ਪੰਜਾਬ ਦਾ ਇੱਕ ਅਜਿਹਾ ਪਿੰਡ ਜਿੱਥੇ ਡਿਪਟੀ ਕਮਿਸ਼ਨਰ ਦੇ ਹੁਕਮਾਂ ਤੋਂ ਬਾਅਦ ਹੁਣ ਪੰਚਾਇਤੀ ਚੋਣ ਹੋਣ ਤੋਂ ਰੋਕ ਲੱਗ ਗਈ ਹੈ। ਉਸ ਗ੍ਰਾਮ ਸਭਾ ਨੂੰ, gram panchayat ਨੂੰ ਨਹੀਂ ਚੁਣਿਆ ਜਾਵੇਗਾ ਗ੍ਰਾਮ ਸਭਾ ਦੇ ਵੱਲੋਂ। ਉਹ gram panchayat ਕਿਹੜੀ ਹੈ? ਜਗਤਪੁਰਾ, ਜ਼ਿਲ੍ਹਾ ਮੋਹਾਲੀ ਦਾ ਪਿੰਡ ਜਗਤਪੁਰਾ ਉਸ ਵੇਲੇ ਚਰਚਾ ਦੇ ਵਿੱਚ ਆਉਂਦਾ ਹੈ ਜਦੋਂ ਉੱਥੇ ਮੂਲ ਨਿਵਾਸੀਆਂ ਦੇ ਨਾਲੋਂ ਕਿਤੇ ਜ਼ਿਆਦਾ ਵੋਟਾਂ ਦੀ ਗਿਣਤੀ ਪ੍ਰਵਾਸੀਆਂ ਦੀ ਨਿਕਲੀ। ਹੁਣ ਪ੍ਰਵਾਸੀਆਂ ਦੀ ਗਿਣਤੀ ਵੱਧ ਸੀ ਵੋਟਰਾਂ ਦੀ, ਇਸੇ ਕਰਕੇ ਸਥਾਨਕ ਲੋਕਾਂ ਨੂੰ ਇਤਰਾਜ਼ ਹੋ ਗਿਆ। ਇੱਕ ਬਕਾਇਦਾ ਇਕੱਠ ਹੋਇਆ, ਕਈ ਸਮਾਜ ਸੇਵਕਾਂ ਨੇ ਹਿੱਸਾ ਲਿਆ, ਜਿਸ ਦੇ ਵਿੱਚ ਕਈ ਪੰਜਾਬ ਦੇ ਹੱਕਾਂ ਲਈ ਬੋਲਣ ਵਾਲਿਆਂ ਨੇ ਹਿੱਸਾ ਲਿਆ, ਜਿਸ ਦੇ ਵਿੱਚ ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ ਇੱਥੇ ਮੂਲ ਨਿਵਾਸੀਆਂ ਦੀਆਂ ਜਿੰਨੀਆਂ ਕੁ ਵੋਟਾਂ ਨੇ ਪ੍ਰਵਾਸੀਆਂ ਦੇ ਮੁਕਾਬਲੇ ਜਗਤਪੁਰਾ ਦੇ ਵਿੱਚ, ਇਸ ਹਿਸਾਬ ਦੇ ਨਾਲ ਸਰਪੰਚ ਚੁਣਨਾ ਤਾਂ ਦੂਰ ਦੀ ਗੱਲ, ਮੂਲ ਨਿਵਾਸੀਆਂ ਵੱਲੋਂ ਆਪਣਾ ਪੰਜਾਬੀ ਇੱਥੋਂ ਦਾ ਨਿਵਾਸੀ ਜਿਹੜਾ ਹੈ ਉਹ ਪੰਚ ਵੀ ਚੁਣਨਾ ਦੂਰ ਦੀ ਗੱਲ ਜਾਪ ਰਿਹਾ। ਇਸੇ ਕਰਕੇ ਉਸ ਤੇ ਰੌਲਾ ਪੈ ਜਾਂਦਾ ਤਾਂ ਫਿਰ ਪਹੁੰਚ ਕੀਤੀ ਜਾਂਦੀ ਹੈ। ਤਾਂ ਡਿਪਟੀ ਕਮਿਸ਼ਨਰ ਨੇ ਫਿਰ ਹੁਕਮ ਦਿੱਤੇ ਤੇ ਜਗਤਪੁਰਾ ਪਿੰਡ ਦੇ ਵਿੱਚ ਪੰਚਾਇਤੀ ਚੋਣ ਹੋਣ ਤੇ ਰੋਕ ਲੱਗ ਗਈ ਹੈ। ਵੋਟਰ ਸੂਚੀਆਂ ਵਿੱਚ ਜ਼ਰੂਰੀ ਸੋਧ ਕਰਨ ਤੋਂ ਬਾਅਦ ਹੀ ਕਰਵਾਈ ਜਾਵੇਗੀ ਹੁਣ ਚੋਣ। ਹਾਲਾਂਕਿ ਜ਼ਿਲ੍ਹਾ ਮੋਹਾਲੀ ਦਾ ਇਹ ਪਹਿਲਾ ਪਿੰਡ ਬਣੇਗਾ ਜਿੱਥੇ ਪੰਚਾਇਤੀ ਚੋਣ ਦੇ ਉੱਤੇ ਰੋਕ ਲੱਗੀ ਹੈ। ਮੋਹਾਲੀ ਦੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਆਸ਼ਿਕਾ ਜੈਨ ਨੇ ਬੀਤੇ ਦਿਨੀ ਨਾਮਜ਼ਦਗੀ ਪੱਤਰ ਜਮ੍ਹਾਂ ਹੋਣ ਤੋਂ ਬਾਅਦ ਤਾਜ਼ਾ ਹੁਕਮ ਜਾਰੀ ਕਰਕੇ ਨੇੜਲੇ ਪਿੰਡ ਜਗਤਪੁਰਾ ਦੀ ਪੰਚਾਇਤ ਚੋਣ ਦੇ ਉੱਤੇ ਰੋਕ ਲਗਾ ਦਿੱਤੀ ਹੈ। ਇਹ ਕਾਰਵਾਈ ਅਧਿਕਾਰਤ ਪੰਚ ਕੁਲਦੀਪ ਸਿੰਘ ਧਨੋਆ ਦੀ ਸ਼ਿਕਾਇਤ ਤੇ ਕੀਤੀ ਗਈ ਹੈ। DC Mohali ਨੇ ਦੱਸਿਆ ਕਿ ਪੰਜਾਬ ਰਾਜ ਦੇ ਚੋਣ ਕਮਿਸ਼ਨਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੋਣ ਇਹ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਮੌਜੂਦਾ ਵੋਟਰ ਸੂਚੀਆਂ ਵਿੱਚ ਜ਼ਰੂਰੀ ਸੋਧ ਕਰਨ ਮਗਰੋਂ ਪਿੰਡ ਜਗਤਪੁਰਾ ਦੀ ਪੰਚਾਇਤ ਦੀ ਚੋਣ ਕਰਵਾਈ ਜਾਏਗੀ ਔਰ gram panchayat ਦੀਆਂ ਆਮ ਚੋਣਾਂ 15 ਅਕਤੂਬਰ ਨੂੰ ਜਿਹੜੀਆਂ ਨੇ ਉਹ ਹੋਣਗੀਆਂ। ਕੁਲਦੀਪ ਸਿੰਘ ਧਨੋਆ ਨੇ ਚੋਣ ਕਮਿਸ਼ਨਰ ਕੋਲ ਦਰਜ ਕਰਵਾਈ ਆਪਣੀ ਸ਼ਿਕਾਇਤ ਵਿੱਚ ਪਿੰਡ ਜਗਤਪੁਰਾ ਦੀ ਵੋਟਰ ਸੂਚੀ ਵਿੱਚ ਗੁਰੂ ਨਾਨਕ ਕਲੋਨੀ ਦੀਆਂ ਲਗਭਗ 5500 ਤੋਂ ਵੱਧ ਵੋਟਾਂ ਸ਼ਾਮਲ ਕਰਨ ਤੇ ਇਤਰਾਜ਼ ਕੀਤਾ ਹੈ। ਇਸ ਤੋਂ ਪਹਿਲਾਂ ਧਨੋਆ ਨੇ ਮੋਹਾਲੀ ਦੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਤੇ ਐਸਡੀਐਮ ਕੋਲ ਵੀ ਨਜਾਇਜ਼ ਵੋਟਾਂ ਬਣਾਉਣ ਦਾ ਮੁੱਦਾ ਚੁੱਕਿਆ ਸੀ, ਪਰ ਉਸ ਦੀ ਸ਼ਿਕਾਇਤ ਨੂੰ ਅਣਗੌਲਿਆ ਕਰ ਦਿੱਤਾ ਗਿਆ ਸੀ। ਉਹਨਾਂ ਚੋਣ ਕਮਿਸ਼ਨਰ ਦੇ ਧਿਆਨ ਵਿੱਚ ਲਿਆਂਦਾ ਕਿ ਪਿੰਡ ਦੇ ਮੂਲ ਵਸਨੀਕਾਂ ਦੀਆਂ ਮਹਿਜ 900 ਵੋਟਾਂ ਨੇ, ਜਦ ਕਿ ਪ੍ਰਵਾਸੀ ਮਜ਼ਦੂਰਾਂ ਦੀਆਂ ਥੋਕ ਵਿੱਚ ਵੋਟਾਂ ਬਣਾਈਆਂ ਗਈਆਂ ਨੇ। ਇਸ ਤਰ੍ਹਾਂ ਪਿੰਡ ਦੇ ਮੂਲ ਵਸਨੀਕ ਇੱਕ ਤਰ੍ਹਾਂ ਨਾਲ ਸਿੱਧੇ ਤੌਰ ਦੇ ਉੱਤੇ ਚੋਣ ਤੋਂ ਬਾਹਰ ਹੀ ਹੋ ਗਏ ਨੇ ਅਤੇ ਪ੍ਰਵਾਸੀ ਮਜ਼ਦੂਰਾਂ ਨੂੰ ਆਪਣੇ ਬੰਦੇ ਚੁਣਨ ਦਾ ਰਾਹ ਪੱਧਰਾ ਹੋ ਗਿਆ। ਉਂਝ ਵੀ ਪ੍ਰਵਾਸੀ ਮਜ਼ਦੂਰਾਂ ਦੀ ਕਲੋਨੀ ਦੇ 5 ਉਮੀਦਵਾਰਾਂ ਨੇ ਸਰਪੰਚੀ ਲਈ ਫਾਰਮ ਭਰੇ ਸਨ ਤੇ ਉਹਨਾਂ ਨੂੰ ਚੁੱਲ੍ਹਾ ਟੈਕਸ ਅਤੇ NOC ਵੀ ਜਾਰੀ ਕੀਤੀਆਂ ਗਈਆਂ ਸਨ। ਇਹਨਾਂ ਸਾਰੇ ਪੱਖਾਂ ਨੂੰ ਗੰਭੀਰਤਾ ਨਾਲ ਵਿਚਾਰਦਿਆਂ ਚੋਣ ਕਮਿਸ਼ਨਰ ਨੇ ਪਿੰਡ ਜਗਤਪੁਰਾ ਦੀ ਪੰਚਾਇਤ ਦੀ ਚੋਣ ਰੋਕ ਕੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੋਟਰ ਸੂਚੀਆਂ ਵਿੱਚ ਜ਼ਰੂਰੀ ਤੇ ਲੋੜੀਂਦੀ ਸੋਧ ਕਰਕੇ ਨਵੇਂ ਸਿਰਿਓਂ ਚੋਣ ਕਰਵਾਉਣ ਦੇ ਹੁਕਮ ਦਿੱਤੇ ਨੇ। ਇਸ ਤਰ੍ਹਾਂ ਜ਼ਿਲ੍ਹਾ ਚੋਣ ਅਫਸਰ ਆਸ਼ਿਕਾ ਜੈਨ ਨੇ ਜਗਤਪੁਰਾ ਪੰਚਾਇਤ ਦੀ ਚੋਣ ਰੋਕਣ ਦੇ ਹੁਕਮ ਦੇ ਦਿੱਤੇ ਨੇ। ਜੇ ਤਾਂ ਇਸ ਜਿਹੜੀ ਹੈ ਵੋਟਰ ਸੂਚੀਆਂ ਦੀ ਸੋਧ ਪਹਿਲਾਂ ਪਹਿਲਾਂ ਹੋ ਜਾਂਦੀ ਹੈ ਤੇ 15 ਅਕਤੂਬਰ ਨੂੰ ਵੋਟਾਂ ਹੋਣਗੀਆਂ, ਜੇ ਨਹੀਂ ਹੁੰਦੀ, ਔਰ ਆਮ ਤੌਰ ਉੱਤੇ ਮੰਨਿਆ ਜਾਂਦਾ ਹੈ ਕਿ ਵੋਟਰ ਸੂਚੀਆਂ ਦੀ ਇੰਨੀ ਤੇਜ਼ੀ ਦੇ ਨਾਲ ਸੋਧ ਕਿਵੇਂ ਸੰਭਵ ਹੋ ਸਕਦੀ ਹੈ। ਜੇਕਰ ਇਹ ਸੋਧ ਸੰਭਵ ਹੋ ਗਈ ਤਾਂ ਨਾਲ ਹੀ ਚੋਣਾਂ ਹੋ ਜਾਣਗੀਆਂ, ਨਹੀਂ ਤਾਂ ਫਿਰ ਉਦੋਂ ਤੱਕ ਰੋਕ ਲੱਗੀ ਰਹੇਗੀ ਜਦੋਂ ਤੱਕ ਇਹਨਾਂ ਵੋਟਰ ਸੂਚੀਆਂ ਦੀ ਰੋਕ ਹੈ ਜਿਹੜੀ ਸੋਧ ਹੈ ਉਹ ਨਹੀਂ ਪੂਰੀ ਹੋ ਜਾਂਦੀ, ਮੁਕੰਮਲ ਹੋ ਜਾਂਦੀ। ਇਹ ਰੌਲਾ ਕਾਫੀ ਵੱਡੇ ਪੱਧਰ ਦੇ ਉੱਤੇ ਪੈ ਗਿਆ ਸੀ।
ਇੱਥੋਂ ਤੱਕ ਕਿ ਪਹਿਲਾਂ ਜ਼ਿਲ੍ਹਾ ਮੋਹਾਲੀ ਤੇ ਫਤਿਹਗੜ੍ਹ ਸਾਹਿਬ ਦੇ ਪਿੰਡ ਸਨ ਜਿੱਥੇ ਸਭ ਤੋਂ ਵੱਧ ਪਿੰਡਾਂ ਵਿੱਚ ਮਤੇ ਪਏ ਕਿ ਇੱਥੇ ਪ੍ਰਵਾਸੀਆਂ ਦਾ ਬੋਲਬਾਲਾ ਵੱਧ ਹੋ ਗਿਆ। ਨਿਯਮ ਤੈਅ ਕਰ ਦਿੱਤੇ ਗਏ, ਬੋਰਡ ਤੱਕ ਲਗਾ ਦਿੱਤੇ ਗਏ, ਕਈ ਪ੍ਰਵਾਸੀਆਂ ਨੂੰ ਪਿੰਡੋਂ ਬਾਹਰ ਜਾਣ ਲਈ ਕਹਿ ਦਿੱਤਾ ਗਿਆ। ਹਾਲਾਂਕਿ ਬਾਅਦ ਵਿੱਚ ਪੁਲਿਸ ਪ੍ਰਸ਼ਾਸਨ ਨੇ ਚੇਤਾਵਨੀ ਦਿੱਤੀ ਤਾਂ ਫਿਰ ਪਿੰਡਾਂ ਦੇ ਲੋਕਾਂ ਨੇ ਉਹਨਾਂ ਨਿਯਮਾਂ ਦੇ ਵਿੱਚ ਤਬਦੀਲੀ ਕਰ ਦਿੱਤੀ। ਉਸ ਦੇ ਵਿੱਚ ਇੱਕ ਸੋਹਾਣਾ ਪਿੰਡ ਵੀ ਸ਼ਾਮਲ ਸੀ, ਹੋਰ ਵੀ ਕਈ ਪਿੰਡ ਸੀ ਜਿੱਥੇ ਇਸ ਤਰ੍ਹਾਂ ਦੇ ਮਤੇ ਪਏ ਕਿ ਕੁਝ ਨਿਯਮ ਕਾਨੂੰਨ ਤੈਅ ਕੀਤੇ ਜਾਣ, ਸਿਧਾਂਤ ਤੈਅ ਕੀਤੇ ਜਾਣ, ਜਿਸ ਦੇ ਤਹਿਤ ਚਾਹੇ ਕੋਈ ਅੰਦਰਲਾ ਚਾਹੇ ਬਾਹਰਲਾ, ਉਹਨਾਂ ਸਾਰਿਆਂ ਨੂੰ ਫੋਲੋ ਕਰਨਾ ਪਵੇਗਾ। ਸਥਾਨਕ ਲੋਕਾਂ ਨੂੰ ਖੱਜਲ ਖੁਆਰੀਆਂ ਹੁੰਦੀਆਂ ਨੇ, ਉੱਥੇ ਪਿੰਡ ਦਾ ਮਾਹੌਲ ਖਰਾਬ ਹੁੰਦਾ ਹੈ, ਇਸ ਤਰ੍ਹਾਂ ਦੇ ਮਤੇ ਵੀ ਪਏ ਸਨ। ਤਾਂ ਫਿਰ ਇੱਕ ਇਹ ਪੰਚ ਦੀ ਸ਼ਿਕਾਇਤ ਦੇ ਉੱਤੇ ਡਿਪਟੀ ਕਮਿਸ਼ਨਰ ਨੇ ਜਗਤਪੁਰਾ ਪਿੰਡ ਦੀ ਪੰਚਾਇਤ ਚੁਣੇ ਜਾਣ ਦੇ ਉੱਤੇ ਫਿਲਹਾਲ ਦੀ ਘੜੀ ਰੋਕ ਲਗਾ ਦਿੱਤੀ ਹੈ। ਇਹ ਕਦੋਂ ਮੁਕੰਮਲ ਹੋਣਗੀਆਂ ਚੋਣਾਂ, ਦੁਬਾਰਾ ਕਰਵਾਈਆਂ ਜਾਣਗੀਆਂ ਉਦੋਂ ਜਦੋਂ ਸਾਰੀਆਂ ਪਿੰਡ ਦੀਆਂ ਵੋਟਰ ਸੂਚੀਆਂ ਦੇ ਵਿੱਚ ਸੋਧ ਹੋ ਜਾਂਦੀ ਹੈ। ਔਰ ਜਦੋਂ ਤੱਕ ਸਥਾਨਕ ਲੋਕ ਇਸ ਪਿੰਡ ਦੀਆਂ ਵੋਟਰ ਸੂਚੀਆਂ ਦੀ ਸੋਧ ਤੋਂ ਸੰਤੁਸ਼ਟ ਨਹੀਂ ਹੋ ਜਾਂਦੇ, ਉਦੋਂ ਤੱਕ ਸ਼ਾਇਦ ਇਹ ਪੰਚਾਇਤੀ ਚੋਣ ਸੰਭਵ ਨਾ ਹੋ ਸਕੇ। ਜਦ ਤੱਕ ਨਵਾਂ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।